ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਝ ਮਹੱਲਾ ਪੰਜਵਾਂ।
ਪੰਜਵੇਂ ਪਾਤਸ਼ਾਹ ਜੀ ਦਾ ਪਾਵਨ ਸ਼ਬਦ ਮਾਝ ਰਾਗ ਵਿੱਚ ਆਰੰਭ ਹੋਣ ਲੱਗਾ ਹੈ ਜੀ।
ਅੰਮ੍ਰਿਤ ਨਾਮ ਸਦਾ ਨਿਰਮਲੀਆ।
ਪ੍ਰਭੂ ਦਾ ਨਾਮ ਸਦਾ ਨਿਰਮਲ ਰਹਿਣ ਵਾਲਾ ਹੈ ਅਤੇ ਅੰਮ੍ਰਿਤ ਜੀਵਨ ਦੇਣ ਵਾਲਾ ਹੈ ਜੀ।
ਸੁਖਦਾਈ ਦੁਖ ਬਿਡਾਰਨ ਹਰੀਆ।
ਦੁੱਖਾਂ ਨੂੰ ਨਾਸ ਕਰਨ ਵਾਲਾ ਹੈ, ਸੁੱਖਾਂ ਦੀ ਦਾਤ ਬਖਸ਼ਣ ਵਾਲਾ ਹੈ ਜੀ।
ਅਵਰ ਸਾਧ ਚੱਕ ਸਗਲੇ ਦੇਖੇ, ਮਨ ਹਰ ਰਸ ਸਭ ਤੇ ਮੀਠਾ ਜੀਓ।
ਹੋਰ ਸਾਰੇ ਪਦਾਰਥ ਮੈਂ ਚੱਖ ਕੇ ਵੇਖ ਲਏ ਨੇ, ਸਭ ਕੁਝ ਮੈਂ ਚੱਖ ਲਿਆ, ਪ੍ਰਭੂ ਦਾ ਨਾਮ ਸਭ ਤੋਂ ਮਿੱਠਾ ਹੈ ਜੀ।
ਜੋ ਜੋ ਪੀਵੈ ਸੋ ਤ੍ਰਿਪਤਾਵੈ।
ਜਿਹੜਾ ਜਿਹੜਾ ਪ੍ਰਭੂ ਦੇ ਨਾਮ ਨੂੰ ਪੀਂਦਾ ਹੈ ਉਹ ਤ੍ਰਿਪਤ ਹੋ ਜਾਂਦਾ ਹੈ ਜੀ।
ਅਮਰ ਹੋਵੈ ਜੋ ਨਾਮ ਰਸ ਪਾਵੈ।
ਪ੍ਰਭੂ ਦੇ ਨਾਮ ਨੂੰ ਪੀਂਦਾ ਹੈ ਉਹ ਅਮਰ ਹੋ ਜਾਂਦਾ ਹੈ ਜੀ, ਭਾਵ ਕਿ ਆਤਮਿਕ ਪੱਖੋਂ ਨਹੀਂ ਮਰਦਾ ਜੀ।
ਨਾਮ ਨਿਧਾਨ ਤਿਸੈ ਪ੍ਰਾਪਤ, ਜਿਸ ਸ਼ਬਦ ਗੁਰੂ ਮਨ ਬੂਠਾ ਜੀਓ।
ਨਾਮ ਰੂਪੀ ਖਜ਼ਾਨਾ ਉਹਨੂੰ ਮਿਲਦਾ ਹੈ ਜਿਸ ਤੇ ਹਿਰਦੇ ਸ਼ਬਦ ਗੁਰੂ ਟੁੱਟ ਪੈਂਦਾ ਹੈ ਜੀ।
ਜਿਨ ਹਰ ਰਸ ਪਾਇਆ ਸੋ ਤ੍ਰਿਪਤ ਅਗਾਨਾ।
ਜਿਨਨੇ ਹਰੀ ਰਸ ਪ੍ਰਾਪਤ ਕਰ ਲਿਆ ਉਹ ਤ੍ਰਿਪਤ ਹੋ ਗਿਆ ਹੈ ਜੀ।
ਜਿਨ ਹਰ ਸਾਧ ਪਾਇਆ ਸੋ ਨਾਹੀ ਡੁਲਾਨਾ।
ਜਿਹਨੂੰ ਇਹ ਸਾਧ ਭਾਵ ਕੇ ਰਸ ਆ ਗਿਆ ਪ੍ਰਭੂ ਦੇ ਨਾਮ ਦਾ, ਉਹ ਨਹੀਂ ਡੋਲਦਾ ਜੀ।
ਤਿਸੇ ਪ੍ਰਾਪਤ ਹਰ ਹਰ ਨਾਮਾ, ਜਿਸ ਮਸਤਕ ਭਾਗੀਠਾ ਜੀਓ।
ਜਿਹਨੂੰ ਪ੍ਰਭੂ ਦੇ ਨਾਮ ਦਾਤ ਮਿਲ ਗਈ, ਜਿਸ ਤੇ ਭਾਗ ਜਾਗ ਗਏ, ਫਿਰ ਉਹਦੇ ਹਿਰਦੇ 'ਚ ਪ੍ਰਭੂ ਦਾ ਨਾਮ ਟੁੱਟ ਪੈਂਦਾ ਹੈ ਜੀ।
ਹਰ ਇੱਕ ਸਿਹਤ ਆਇਆ ਵਰਸਾਣੇ ਬੋ ਤੇਰੇ।
ਪਰ ਪ੍ਰਭੂ ਦੇ ਹੱਥ ਦੇ ਵਿੱਚ ਸੰਸਾਰ ਦੀਆਂ ਬੇਅੰਤ ਪਦਾਰਥ ਵਸਤੂਆਂ ਨੇ ਤੇ ਸੰਸਾਰ ਨੂੰ ਬਖਸ਼ ਰਿਹਾ ਹੈ ਜੀ।
ਤਿਸ ਲਗ ਮੁਕਤ ਭਏ ਕਣੇਰੇ।
ਪ੍ਰਭੂ ਦੇ ਨਾਮ 'ਚ ਜੁੜ ਕੇ ਜੀ ਮੁਕਤ ਹੋ ਗਏ ਹਨ ਜੀ।
ਨਾਮ ਨਿਦਾਨਾ ਗੁਰਮੁਖ ਪਾਈਐ, ਕਹੋ ਨਾਨਕ ਵਿਰਲੀ ਡੀਠਾ ਜੀਓ।
ਇਹ ਨਾਮ ਦਾ ਜਿਹੜਾ ਖਜ਼ਾਨਾ ਨਾ, ਇਹ ਗੁਰੂ ਦੇ ਸਨਮੁਖ ਹੋ ਕੇ ਹੀ ਪ੍ਰਾਪਤ ਹੁੰਦਾ, ਪਰ ਇਹ ਦਾਤ ਕਿਸੇ ਵਿਰਲੇ ਮਨੁੱਖ ਨੂੰ ਹੀ ਨਜ਼ਰ ਆਉਂਦੀ ਹੈ ਜੀ।
ਮਾਝ ਮਹੱਲਾ ਪੰਜਵਾਂ।
ਪੰਜਵੇਂ ਪਾਤਸ਼ਾਹ ਜੀ ਦਾ ਪਾਵਨ ਸ਼ਬਦ ਆਰੰਭ ਹੋਣ ਲੱਗਾ ਹੈ ਜੀ।
ਨਿਰਸਿਧ ਰਿਦ ਹਰ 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 ਮੇਰਾ, ਜਨਮ ਪਦਾਰਥ ਗਹਿਰ ਗੰਭੀਰੈ।
ਪ੍ਰਭੂ ਪ੍ਰਭੂ ਦਾ ਨਾਮ ਹੁਣ ਮੈਨੂੰ ਮਿਲ ਗਿਆ ਹੈ ਤੇ ਪ੍ਰਭੂ ਦਾ ਨਾਮ ਹੀ ਸਭ ਕੁਝ ਮੇਰੇ ਲਈ ਨਿੱਧੀਆਂ ਰਿੱਧੀਆਂ ਸਿੱਧੀਆਂ ਭਾਵ ਕੇ ਖਜ਼ਾਨੇ ਨੇ, ਤਾਕਤਾਂ ਨੇ, ਜਿਸ ਸਦਕਾ ਜਿਹੜਾ ਇਹ ਜਨਮ ਪਦਾਰਥ ਹੈ ਨਾ, ਇਹ ਸਫਲਾ ਹੋ ਗਿਆ ਹੈ ਜੀ।
ਲੱਖ ਖੋਟ ਖੁਸ਼ੀਆਂ ਰੰਗ ਰਾਵੈ, ਜੋ ਗੁਰ ਲਾਗਾ ਪਾਈ ਜੀਓ।
ਜਿਹੜਾ ਗੁਰੂ ਦੇ ਚਰਨੀ ਲੱਗਿਆ, ਸਤਿਗੁਰੂ ਕਹਿਣ ਲੱਗੇ ਕਰੋੜਾਂ ਹੀ ਰੰਗ ਖੁਸ਼ੀਆਂ ਮਾਣਦਾ ਹੈ ਜੀ।
ਦਰਸ਼ਨ ਪੇਖਸ ਪਏ ਪੁਨੀਤਾ,
ਜਿਹਨੇ ਹਰੀ ਦਾ ਦੀਦਾਰ ਕਰ ਲਿਆ ਉਹ ਪਵਿੱਤਰ ਹੋ ਗਿਆ ਜੀ।
ਸਗਲ ਉਧਾਰੇ ਪਾਈ ਮੀਤਾ।
ਉਸ ਨੇ ਆਪਣੇ ਮਿੱਤਰ ਭਾਈ ਸਾਰੇ ਪਾਰ ਉਧਾਰ ਕਰ ਲਏ ਜੀ।
ਅਗਮ ਅਗੋਚਰ ਸੁਆਮੀ ਆਪਣਾ, ਗੁਰ ਕਿਰਪਾ ਤੇ ਸੱਚ ਧਿਆਈ ਜੀਉ।
ਜਿਹੜਾ ਪ੍ਰਭੂ ਪਹੁੰਚ ਤੋਂ ਦੂਰ ਹੈ, ਇੰਦਰੀਆਂ ਤੋਂ ਦੂਰ ਹੈ, ਜਿਹੜਾ ਸਾਡੇ ਤੋਂ ਸੋਚਿਆ ਤੱਕ ਨਹੀਂ ਜਾ ਸਕਦਾ, ਪਰ ਐਸੇ ਹਰੀ ਨੂੰ ਗੁਰੂ ਦੀ ਕਿਰਪਾ ਨਾਲ ਹੀ ਧਿਆਇਆ ਜਾ ਸਕੀਦਾ ਹੈ ਜੀ।
ਜਾ ਕੋ ਖੋਜੈ ਸਰਬ ਉਪਾਏ,
ਜਿਸ ਪ੍ਰਭੂ ਨੂੰ ਖੋਜਣ ਵਾਸਤੇ ਬੇਅੰਤ ਜੀਵ ਬੇਅੰਤ ਤਰੀਕੇ ਅਪਣਾ ਰਹੇ ਹਨ,
ਵਡ ਭਾਗੀ ਦਰਸ਼ਨ ਕੋ ਵਿਰਲਾ ਪਾਏ।
ਪਰ ਇਹ ਦੀਦਾਰ ਕਿਸੇ ਟਾਵੇਂ ਮਨੁੱਖ ਨੂੰ ਹੀ ਮਿਲਦੇ ਹਨ।
ਊਚੇ ਅਪਾਰ ਅਗੋਚਰ ਥਾਨਾ, ਉਹ ਮੈਲ ਗੁਰੂ ਦੇਖਾਈ ਜੀਉ।
ਜਿਹੜਾ ਪ੍ਰਭੂ ਦਾ ਜਿਹੜਾ ਮਹਿਲ ਹੈ ਉਹ ਅਗੋਚਰ ਹੈ, ਜਿਸ ਤੇ ਕੋਈ ਇੰਦਰੀਆਂ ਰਾਹੀਂ ਪਹੁੰਚਿਆ ਨਹੀਂ ਜਾ ਸਕਦਾ, ਫਿਰ ਉਹ ਮਹਿਲ ਦਾ ਦੀਦਾਰ ਗੁਰੂ ਦੀ ਬਖਸ਼ਿਸ਼ ਨਾਲ ਹੋ ਗਿਆ ਜੀ।
ਗਹਿਰ ਗੰਭੀਰ ਅੰਮ੍ਰਿਤ ਨਾਮ ਤੇਰਾ,
ਇਹ ਪ੍ਰਭੂ ਜਿਹੜਾ ਤੇਰਾ ਨਾਮ ਹੈ ਨਾ, ਉਹ ਅੰਮ੍ਰਿਤ ਹੈ, ਬੜਾ ਗਹਿਰ ਹੈ, ਬੜਾ ਗੰਭੀਰ ਹੈ ਜੀ।
ਮੁਕਤ ਭਇਆ ਜਿਸ ਹਿਰਦੈ ਵਸੇਰਾ।
ਉਹ ਮੁਕਤ ਹੋ ਗਿਆ ਜਿਸ ਦੇ ਹਿਰਦੇ 'ਚ ਪ੍ਰਭੂ ਦਾ ਨਾਮ ਵਸ ਗਿਆ ਜੀ।
ਗੁਰ ਬੰਧਨ ਤਿਨ ਕੇ ਸਗਲੇ ਕਾਟੇ, ਜਨ ਨਾਨਕ ਸਹਿਜ ਸਮਾਈ ਜੀਓ।
ਦਾਸ ਨਾਨਕ ਉਹ ਸਹਿਜ 'ਚ ਟਿਕਿਆ ਰਹਿੰਦਾ ਹੈ ਜਿਸ ਤੇ ਬੰਧਨ ਗੁਰੂ ਨੇ ਕੱਟ ਦਿੱਤੇ ਹਨ ਜੀ।
ਮਾ ਮਹੱਲਾ ਪੰਜਵਾਂ।
ਪੰਜਵੇਂ ਪਾਤਸ਼ਾਹ ਜੀ ਦਾ ਪਾਵਨ ਸ਼ਬਦ ਆਰੰਭ ਹੋਣ ਲੱਗਾ ਹੈ ਜੀ।
ਪ੍ਰਭ ਕਿਰਪਾ ਤੇ ਹਰ ਹਰ ਧਿਆਵੋ,
ਪ੍ਰਭੂ ਕਿਰਪਾ ਦੇ ਨਾਲ ਮੈਂ ਹਰੀ ਨੂੰ ਜਪਣਾ ਹਾਂ ਜੀ।
ਪ੍ਰਭੂ ਦਇਆ ਤੇ ਮੰਗਲ ਗਾਵੋ।
ਪ੍ਰਭੂ ਦੀ ਦਇਆ ਦੇ ਨਾਲ ਮੈਂ ਸਿਫਤ ਸਲਾਹ ਦੇ ਮੰਗਲ ਗੀਤ ਗਾ ਰਿਹਾ ਹਾਂ ਜੀ।
ਊਠਤ ਬੈਠਤ ਸੋਵਤ ਜਾਗਤ, ਹਰ ਧਿਆਈਐ ਸਗਲ ਅਵਰਦਾ ਜੀਓ।
ਉੱਠਦਿਆਂ ਬਹਿੰਦਿਆਂ ਸੌਂਦਿਆਂ ਜਾਗਦਿਆਂ ਸਾਰੀ ਉਮਰ ਪ੍ਰਭੂ ਨੂੰ ਧਿਆਉਣਾ ਚਾਹੀਦਾ ਹੈ ਜੀ।
ਨਾਮ ਔਖਦ ਮੋਕੋ ਸਾਧੂ ਦੀਆ,
ਨਾਮ ਰੂਪੀ ਹੁਣ ਔਖਦ ਦਵਾਈ ਸਾਧੂ ਗੁਰੂ ਨੇ ਮੈਨੂੰ ਬਖਸ਼ ਦਿੱਤੀ ਹੈ ਜੀ।
ਕਿਲਵਿਖ ਕਾਟੇ ਨਿਰਮਲ ਥੀਆ।
ਕਿਲਬਿਖ ਹੁਣ ਪਾਪ ਕੱਟੇ ਗਏ ਨੇ, ਮਨ ਨਿਰਮਲ ਹੋ ਗਿਆ ਹੈ ਜੀ।
ਆਨੰਦ ਭਇਆ ਨਿਕਸੀ ਸਭ ਪੀਰਾਂ, ਸਗਲ ਬਿਨਾਸੇ ਦਰਦਾਂ ਜੀਓ।
ਹੁਣ ਹਿਰਦੇ 'ਚ ਆਨੰਦ ਖੇੜਾ ਪੈਦਾ ਹੋ ਗਿਆ, ਸਾਰੀ ਪੀਰ ਜਿੰਨੀ ਪੀੜ ਸੀ ਹਉਮੈ ਦੀ ਮੁੱਕ ਗਈ ਹੈ ਜੀ।
ਜਿਸ ਕਾ ਅੰਗ ਕਰੇ ਮੇਰਾ ਪਿਆਰਾ,
ਜਿਸ ਦੇ ਪਾਸੇ ਮੇਰਾ ਪਿਆਰਾ ਹਰੀ ਖਲੋ ਜਾਵੇ ਜੀ,
ਸੋ ਮੁਕਤਾ ਸਾਗਰ ਸੰਸਾਰਾ।
ਔਰ ਸੰਸਾਰ ਸਾਗਰ ਤੋਂ ਮੁਕਤ ਹੋ ਜਾਂਦਾ ਹੈ।
ਸਤ ਕਰੇ ਜਿਨ ਗੁਰੂ ਪਛਾਤਾ, ਸੋ ਕਾਹੇ ਕੋ ਡਰਦਾ ਜੀਓ।
ਜਿਸ ਨੇ ਗੁਰੂ ਨੂੰ ਪਛਾਣ ਲਿਆ ਹੈ, ਉਸ ਹਰੀ ਨੂੰ ਪਛਾਣ ਲਿਆ, ਫਿਰ ਉਹ ਜੀਵ ਨਹੀਂ ਡਰਦਾ ਜੀ।
ਜਬ ਤੇ ਸਾਧੂ ਸੰਗਤ ਪਾਏ,
ਜਦੋਂ ਤੋਂ ਗੁਰੂ ਰੂਪੀ ਸਾਧੂ ਦੀ ਸੰਗਤ ਹਾਸਲ ਕੀਤੀ ਹੈ ਜੀ,
ਗੁਰ ਭੇਟਤ ਹਉ ਗਈ ਬਲਾਏ।
ਤੇ ਗੁਰੂ ਨੂੰ ਮਿਲਦਿਆਂ ਹੀ ਹਉਮੈ ਦੀ ਜਿਹੜੀ ਬਲਾ ਹੈ, ਪੀੜ ਹੈ, ਮੁੱਕ ਗਈ ਹੈ ਜੀ।
ਸਾਸ ਸਾਸ ਹਰ ਗਾਵੈ ਨਾਨਕ, ਸਤਿਗੁਰ ਢਾਕ ਲਿਆ ਮੇਰਾ ਪੜਦਾ ਜੀਓ।
ਹੁਣ ਸਤਿਗੁਰੂ ਨੇ ਸਾਡਾ ਪਰਦਾ ਢੱਕ ਲਿਆ, ਜਿਸ ਕਰਕੇ ਹੁਣ ਹਰੇਕ ਸਵਾਸ ਨਾਲ ਨਾਨਕ ਪ੍ਰਭੂ ਦੇ ਗੀਤ ਗਾ ਰਿਹਾ ਹੈ ਜੀ।
ਮਾਝ ਮਹੱਲਾ ਪੰਜਵਾਂ।
ਪੰਜਵੇਂ ਪਾਤਸ਼ਾਹ ਜੀ ਦਾ ਸ਼ਬਦ ਆਰੰਭ ਹੋਣ ਲੱਗਾ ਹੈ ਜੀ।
ਓਤ ਪੋਤ ਸੇਵਕ ਸੰਗਰਾਤਾ,
ਪ੍ਰਭੂ ਆਪਣੇ ਸੇਵਕਾਂ ਦੇ ਨਾਲ ਓਤ ਪੋਤ ਤਾਣੇ ਪੇਟੇ ਵਾਂਗ ਰਤਿਆ ਹੋਇਆ ਹੈ ਜੀ।
ਪ੍ਰਭ ਪ੍ਰਿਤਪਾਲੇ ਸੇਵਕ ਸੁਖ ਦਾਤਾ।
ਪ੍ਰਭੂ ਆਪਣੇ ਸੇਵਕਾਂ ਦੀ ਪ੍ਰਤਪਾਲਣਾ ਕਰਦਾ ਹੈ ਜੀ।
ਪਾਣੀ ਪੱਖਾ ਪੀਸੂ ਸੇਵਕ ਕੈ, ਠਾਕੁਰ ਹੀ ਕਾ ਆਹਰ ਜੀਓ।
ਮੈਂ ਆਪਣੇ ਉਹਨਾਂ ਸੇਵਕਾਂ ਨੂੰ ਜਿਹੜੇ ਪ੍ਰਭੂ ਦੇ ਸੇਵਕ ਨੇ, ਮੈਂ ਉਹਨਾਂ ਨੂੰ ਪਾਣੀ ਢੋਨਾ, ਉਹਨਾਂ ਲਈ ਪੱਖਾ ਫੇਰਨ ਫੇਰਨਾ ਵਾਂ, ਪੀਸਣ ਪੀਸਣਾ ਹਾਂ ਤੇ ਇਹੀ ਆਹਰ ਕਰਨਾ ਹਾਂ ਜੀ।
ਕਾਟ ਸਿਲਕ ਪ੍ਰਭ ਸੇਵਾ ਲਾਇਆ,
ਜਿਨ੍ਹਾਂ ਦੀ ਹਉਮੈ ਰੂਪੀ ਸਿਲਕ ਕੱਟ ਕੇ ਪ੍ਰਭੂ ਨੇ ਸੇਵਾ 'ਚ ਲਾ ਲਿਆ ਜੀ।
ਹੁਕਮ ਸਾਹਿਬ ਕਾ ਸੇਵਕ ਮਨ ਭਾਇਆ।
ਤੇ ਪ੍ਰਭੂ ਦਾ ਹੁਕਮ ਉਹਨਾਂ ਸੇਵਕਾਂ ਦੇ ਮਨ 'ਚ ਚੰਗਾ ਲੱਗਣ ਲੱਗ ਪਿਆ ਜੀ।
ਸੋਈ ਕਮਾਵੈ ਜੋ ਸਾਹਿਬ ਭਾਵੈ, ਸੇਵਕ ਅੰਤਰ ਬਾਹਰ ਮਾਹਰ ਜੀਓ।
ਜੋ ਪ੍ਰਭੂ ਹੁਕਮ ਕਰਦਾ ਹੈ ਉਹੀ ਉਹ ਸੇਵਕ ਕਮਾਉਂਦਾ ਹੈ ਤੇ ਹਰ ਥਾਂ ਤੇ ਸੇਵਕ ਨੂੰ ਪ੍ਰਭੂ ਦਾ ਹੀ ਦੀਦਾਰ ਦਿਸਦਾ ਹੈ ਜੀ।
ਤੂੰ ਦਾਨਾ ਠਾਕੁਰ ਸਭ ਬਿਧ ਜਾਣੈ,
ਪ੍ਰਭੂ ਤੂੰ ਸਾਰਿਆਂ ਦੇ ਦਿਲਾਂ ਦੀ ਜਾਣਨਾ ਹੈ, ਤੂੰ ਬੜਾ ਦਾਨਾ ਤੇ ਸਿਆਣਾ ਹੈ ਜੀ।
ਠਾਕੁਰ ਕੇ ਸੇਵਕ ਹਰ ਰੰਗ ਮਾਣੈ।
ਠਾਕੁਰ ਦੇ ਸੇਵਕ ਨੇ ਹਰੀ ਦੇ ਰੰਗ ਨੂੰ ਮਾਣਦੇ ਹਨ ਜੀ।
ਜੋ ਕਿਛ ਠਾਕੁਰ ਕਾ ਸੋ ਸੇਵਕ ਕਾ, ਸੇਵਕ ਠਾਕੁਰ ਹੀ ਸੰਗ ਜਾਹਰ ਜੀਓ।
ਜੋ ਹਰੀ ਦਾ ਹੈ ਉਹੀ ਸੇਵਕ ਦਾ ਹੈ, ਜੋ ਸੇਵਕ ਦਾ ਹੈ ਉਹੀ ਹਰੀ ਦਾ ਹੈ। ਭਾਵ ਕਿ ਸੇਵਕ ਵਿੱਚ ਅਤੇ ਹਰੀ ਵਿੱਚ ਕੋਈ ਫਰਕ ਨਹੀਂ ਜੀ।
ਆਪਣੇ ਠਾਕੁਰ ਜੋ ਪਹਿਰਾਇਆ,
ਜਦੋਂ ਠਾਕੁਰ ਨੇ ਆਪਣੇ ਸੇਵਕਾਂ ਨੂੰ ਸਿਰਪਾਉ ਦੀ ਦਾਤ ਬਖਸ਼ੀ ਜੀ,
ਬਹੁਰ ਨ ਲੇਖਾ ਪੁੱਛ ਬੁਲਾਇਆ।
ਫਿਰ ਮੁੜ ਕੇ ਉਹ ਲੇਖਾ ਜੋਖਾ ਦੇਣਾ ਮੁੱਕ ਗਿਆ ਜੀ।
ਇਸ ਸੇਵਕ ਕੈ ਨਾਨਕ ਕੁਰਬਾਣੀ, ਸੋ ਗੈਰ ਗੰਭੀਰਾ ਗਉ ਹਰ ਜੀਓ।
ਨਾਨਕ ਉਹ ਸੇਵਕ ਤੋਂ ਫਿਰ ਸਦਕੇ ਜਾਂਦਾ ਹੈ ਜੋ ਪ੍ਰਭੂ ਦੇ ਨਾਲ ਜੁੜਿਆ ਹੋਇਆ ਹੈ ਜੀ।
ਮਾਝ ਮਹੱਲਾ ਪੰਜਵਾਂ।
ਪੰਜਵੇਂ ਪਾਤਸ਼ਾਹ ਜੀ ਦਾ ਪਾਵਨ ਸ਼ਬਦ ਆਰੰਭ ਹੋਣ ਲੱਗਾ ਹੈ ਜੀ।
ਸਭ ਕਿਛ ਘਰ ਮੈਂ ਬਾਹਰ ਨਾਹੀ,
ਸਭ ਕੁਝ ਹਿਰਦੇ ਘਰ ਵਿੱਚ ਹੈ, ਬਾਹਰ ਕੁਝ ਵੀ ਨਹੀਂ ਜੀ।
ਬਾਹਰ ਟੋਲੈ ਸੋ ਭਰਮ ਭੁਲਾਹੀ।
ਜਿਹੜੇ ਬਾਹਰ ਲੱਭਦੇ ਨੇ ਉਹ ਨਿਰੀ ਭਟਕਣਾ ਵਿੱਚ ਹੀ ਹਨ। ਹਾਂ ਜੀ।
ਗੁਰ ਪ੍ਰਸਾਦੀ ਜਿਨ ਅੰਤਰ ਪਾਇਆ, ਸੋ ਅੰਤਰ ਬਾਹਰ ਸੁਹੇਲਾ ਜੀਓ।
ਗੁਰੂ ਕਿਰਪਾ ਦੇ ਨਾਲ ਜਿਨ੍ਹਾਂ ਨੇ ਹਿਰਦੇ ਘਰ 'ਚ ਪ੍ਰਭੂ ਨੂੰ ਲੱਭ ਲਿਆ, ਉਹ ਅੰਤਰ ਬਾਹਰ ਹਰ ਥਾਂ ਤੇ ਸੁਖੀ ਰਹਿੰਦੇ ਹਨ ਜੀ।
ਝਿਮ ਝਿਮ ਵਰਸੈ ਅੰਮ੍ਰਿਤ ਧਾਰਾ,
ਪ੍ਰਭੂ ਦੇ ਨਾਮ ਦੇ ਜਿਹੜਾ ਚਿਮਚਿਮ ਭਾਵ ਕਿ ਜਿਹੜਾ ਅੰਮ੍ਰਿਤ ਬੜਾ ਚਿਮਚਿਮ ਕਰਕੇ ਬਰਸ ਰਿਹਾ ਹੈ ਜੀ।
ਮਨ ਪੀਵੈ ਸੁਨ ਸ਼ਬਦ ਵਿਚਾਰਾ।
ਤੇ ਮਨ ਸ਼ਬਦ ਦੀ ਵਿਚਾਰ ਕਰਕੇ ਇਹ ਸੁਣ ਕੇ ਇਹ ਰਸ ਨੂੰ ਪੀ ਰਿਹਾ ਹੈ ਜੀ।
ਆਨੰਦ ਬਿਨੋਦ ਕਰੇ ਦਿਨ ਰਾਤੀ, ਸਦਾ ਸਦਾ ਹਰ ਕੇਲਾ ਜੀਓ।
ਹੁਣ ਹਿਰਦਾ ਬੜੇ ਖੁਸ਼ੀਆਂ ਦੇ ਵਿੱਚ, ਚਾਵਾਂ ਦੇ ਵਿੱਚ ਰਹਿੰਦਾ ਹੈ ਤੇ ਹਰੀ ਦੇ ਨਾਲ ਜੁੜਿਆ ਹੋਇਆ ਹੈ ਜੀ।
ਜਨਮ ਜਨਮ ਕਾ ਵਿਛੜਿਆ ਮਿਲਿਆ,
ਜਿਹੜਾ ਮਨ ਪਤਾ ਨਹੀਂ ਜਨਮਾਂ ਜਨਮਾਂ ਦਾ ਵਿਛੜਿਆ ਸੀ, ਉਹ ਹਰੀ ਨੂੰ ਮਿਲ ਪਿਆ ਜੀ।
ਸਾਧ ਕਿਰਪਾ ਤੇ ਸੂਕਾ ਹਰਿਆ।
ਤੇ ਗੁਰੂ ਦੀ ਕਿਰਪਾ ਦੇ ਨਾਲ ਸੁੱਕਾ ਹਿਰਦਾ ਹੁਣ ਖਿੜ ਗਿਆ ਹੈ ਜੀ।
ਸੁਮਤ ਪਾਏ ਨਾਮ ਧਿਆਏ, ਗੁਰਮੁਖ ਹੋਏ ਮੇਲਾ ਜੀਓ।
ਜਿਨ੍ਹਾਂ ਨੇ ਗੁਰੂ ਤੋਂ ਸਮੱਤ ਪਾ ਲਈ, ਉਹਨਾਂ ਨੇ ਨਾਮ ਧਿਆ ਲਿਆ ਤੇ ਹਰੀ ਦੇ ਨਾਲ ਉਹਨਾਂ ਦਾ ਮਿਲਾਪ ਹੋ ਗਿਆ ਜੀ।
ਜਲ ਤਰੰਗ ਜਿਉ ਜਲਹਿ ਸਮਾਇਆ,
ਜਿਵੇਂ ਪਾਣੀ ਦੀਆਂ ਸਮੁੰਦਰ ਚੋਂ ਤਰੰਗਾਂ ਉੱਠਦੀਆਂ ਨੇ, ਫਿਰ ਉਹ ਪਾਣੀ ਦੇ ਵਿੱਚ ਪਾਣੀ ਦਾ ਹੀ ਰੂਪ ਹੋ ਜਾਂਦੀਆਂ ਹਨ ਜੀ।
ਇਉ ਜੋਤੀ ਸੰਗ ਜੋਤ ਮਿਲਾਇਆ।
ਤਿਵੇਂ ਸਾਡੀ ਜੋਤ ਪ੍ਰਭੂ ਦੇ ਚਰਨਾਂ 'ਚ ਜੁੜੀ ਹੋਈ ਹੈ ਜੀ।
ਕਹੋ ਨਾਨਕ ਭਰਮ ਕਟੇ ਕਿਵਾੜਾ, ਬਹੁੜ ਨ ਹੋਈਐ ਜਉਲਾ ਜੀਓ।
ਇਹ ਨਾਨ ਇਹ ਨਾਨਕ ਆਖ ਉਹਨਾਂ ਦੇ ਜਿਹੜੇ ਭਰਮ ਦੇ ਕਵਾੜ ਨੇ ਨਾ, ਉਹ ਕੱਟੇ ਗਏ ਨੇ ਤੇ ਮੁੜ ਕੇ ਹੁਣ ਵਿਕਾਰਾਂ ਦੇ ਵਿੱਚ ਨਹੀਂ ਫਸਦੇ ਜੀ।
ਆਜ ਮਹੱਲਾ ਪੰਜਵਾਂ।
ਪੰਜਵੇਂ ਪਾਤਸ਼ਾਹ ਜੀ ਦੇ ਪਾਵਨ ਸ਼ਬਦ ਆਰੰਭ ਹੋਣ ਲੱਗਾ ਹੈ ਜੀ।
ਤਿਸ ਕੁਰਬਾਣੀ ਜਿਨ ਤੂੰ ਸੁਣਿਆ,
ਹੇ ਹਰੀ, ਜਿਨ੍ਹਾਂ ਨੇ ਤੈਨੂੰ ਸੁਣਿਆ ਹੈ, ਮੈਂ ਉਹਨਾਂ ਤੋਂ ਸਦਕੇ ਜਾਨਾ ਹਾਂ ਜੀ।
ਤਿਸ ਬਲਿਹਾਰੀ ਜਿਨ ਰਸਨਾ ਭਣਿਆ।
ਮੈਂ ਉਹਨਾਂ ਤੋਂ ਸਦਕੇ ਜਾਨਾ ਵਾਂ ਜਿਨ੍ਹਾਂ ਨੇ ਆਪਣੀ ਜੀਭ ਨਾਲ ਤੁਹਾਨੂੰ ਧਿਆਇਆ ਹੈ ਜੀ।
ਵਾਰ ਵਾਰ ਜਾਈ ਤਿਸ ਵਿਟੋਂ, ਜੋ ਮਨ ਤਨ ਤੁਧ ਅਰਾਧੇ ਜੀਓ।
ਮੈਂ ਉਹਨਾਂ ਤੋਂ ਸਦਕੇ ਜਾਨਾ ਵਾਰ-ਵਾਰ ਜੋ ਮਨ ਤੇ ਤਨ ਕਰਕੇ ਹਰੀ ਤੁਹਾਨੂੰ ਧਿਆਉਂਦੇ ਹਨ।
ਤਿਸ ਚਰਨ ਪਖਾਲੀ ਜੋ ਤੇਰਾ ਮਾਰਗ ਚਾਲੈ,
ਇਹ ਹਰੀ ਜੋ ਤੇਰੇ ਮਾਰਗ ਚੱਲਦੇ ਨੇ ਨਾ, ਮੈਂ ਉਹਨਾਂ ਦੇ ਚਰਨਾਂ ਨੂੰ ਪਕੜਾਂ, ਚਰਨਾਂ ਨੂੰ ਘੁੱਟਾਂ ਜੀ।
ਨੈਣ ਨਿਹਾਲੀ ਤਿਸ ਪੁਰਖ ਦਿਆਲੈ।
ਤੇ ਨੈਣਾਂ ਦੇ ਨਾਲ ਉਹਨਾਂ ਪੁਰਖਾਂ ਦਾ ਦੀਦਾਰ ਕਰਾਂ ਜੀ।
ਮਨ ਦੇਵਾਂ ਤਿਸ ਆਪਣੇ ਸਾਜਨ, ਜਿਨ ਗੁਰ ਮਿਲ ਸੋ ਪ੍ਰਭ ਲਾਧੇ ਜੀਓ।
ਮੈਂ ਉਹਨਾਂ ਆਪਣੇ ਸਾਜਨ ਭਾਵ ਕੇ ਸਤਸੰਗੀਆਂ ਨੂੰ ਆਪਣਾ ਮਨ ਤਨ ਭੇਟ ਕਰਾਂ, ਜਿਨ੍ਹਾਂ ਨੂੰ ਗੁਰੂ ਨੂੰ, ਜਿਹੜੇ ਗੁਰੂ ਨੂੰ ਮਿਲ ਕੇ ਉਸ ਪ੍ਰਭੂ ਨੂੰ ਮਿਲ ਪਏ ਹਨ ਜੀ।
ਸੇ ਵਡ ਭਾਗੀ ਜਿਨ ਤੁਮ ਜਾਣੇ,
ਉਹ ਵੱਡੇ ਭਾਗਾਂ ਵਾਲੇ ਨੇ ਜਿਨ੍ਹਾਂ ਨੇ ਹਰੀ ਨਾਲ ਪਛਾਣ ਕਰ ਲਈ ਹੈ ਜੀ।
ਸਭ ਕੈ ਮਦੇ ਅਲਿਪਤ ਨਿਰਬਾਣੇ।
ਜਿਹੜਾ ਪ੍ਰਭੂ ਸਾਰਿਆਂ ਦੇ ਵਿੱਚ ਵਸਦਾ ਹੈ ਅਤੇ ਸਾਰਿਆਂ ਤੋਂ ਨਿਰਲੇਪ ਹੈ ਜੀ।
ਸਾਧ ਕੈ ਸੰਗ ਉਨ ਭਉਜਲ ਤਰਿਆ, ਸਗਲ ਦੂਤ ਉਨ ਸਾਧੇ ਜੀਓ।
ਗੁਰੂ ਦੀ ਬਰਕਤ ਨਾਲ ਉਹ ਸੰਸਾਰ ਸਾਗਰ ਤੋਂ ਤਰ ਗਏ ਨੇ, ਜਿਹੜੇ ਸਾਰੇ ਦੂਤ ਨੇ ਉਹ ਸਾਧ ਲਏ ਹਨ ਜੀ।
ਤਿਨ ਕੀ ਸ਼ਰਨ ਪਰਿਆ ਮਨ ਮੇਰਾ,
ਹੁਣ ਉਹਨਾਂ ਦੀ ਸ਼ਰਨ ਵਿੱਚ ਮੇਰਾ ਮਨ ਪਹੁੰਚ ਗਿਆ ਹੈ ਜੀ।
ਮਾਨ ਤਾਣ ਤਜ ਮੋਹ ਅੰਧੇਰਾ।
ਆਪਣਾ ਸਾਰਾ ਮਾਣ ਤਾਣ ਹੰਕਾਰ ਤਜ ਕੇ ਪਹੁੰਚ ਗਿਆ ਹੈ ਜੀ।
ਨਾਮ ਦਾਨ ਦੀਜੈ ਨਾਨਕ ਕਹੋ, ਤਿਸ ਪ੍ਰਭ ਅਗੰਮ ਅਗਾਧੇ ਜੀਓ।
ਹੇ ਪ੍ਰਭੂ ਅਗੰਮ ਅਗਾਧੇ, ਕਿਰਪਾ ਕਰਕੇ ਨਾਨਕ ਨੂੰ ਵੀ ਨਾਮ ਦੀ ਦਾਤ ਬਖਸ਼ੋ ਜੀ।
ਮਾਝ ਮਹੱਲਾ ਪੰਜਵਾਂ।
ਪੰਜਵੇਂ ਪਾਤਸ਼ਾਹ ਜੀ ਦਾ ਪਾਵਨ ਸ਼ਬਦ ਆਰੰਭ ਹੋਣ ਲੱਗਾ ਹੈ ਜੀ।
ਤੂੰ ਪੇੜ ਸ਼ਾਖ ਤੇਰੀ ਫੂਲੀ,
ਪ੍ਰਭੂ ਤੁਸੀਂ ਇੱਕ ਰੁੱਖ ਹੋ ਤੇ ਸਾਰੀ ਸੰਸਾਰ ਤੁਹਾਡੀਆਂ ਟਹਿਣੀਆਂ ਹਨ ਜੀ।
ਤੂੰ ਸੂਖਮ ਹੋਵਾ ਅਸਥੂਲੀ।
ਤੁਸੀਂ ਸੂਖਮ ਹੋ, ਅਦ੍ਰਿਸ਼ਟ ਹੋ, ਪਰ ਸਾਰਾ ਸੰਸਾਰ ਅਸਥੂਲੀ ਇੱਕ ਦ੍ਰਿਸ਼ਟਮਾਨ ਹੈ ਜੀ।
ਤੂੰ ਜਲ ਤੂੰ ਫੇਨ ਬੁੱਧ ਬੁਧਾ, ਤੁਧ ਬਿਨ ਅਵਰ ਨ ਪਾਲੀਐ ਜੀਓ।
ਪ੍ਰਭੂ ਤੁਸੀਂ ਸਮੁੰਦਰ ਹੋ, ਪਰ ਇਹ ਸਾਰਾ ਸੰਸਾਰ ਇੱਕ ਜਲ ਦਾ ਇੱਕ ਬੁੱਧ ਬੁੱਧਾ ਹੈ ਜੀ। ਤੁਹਾਡੇ ਬਿਨਾਂ ਸੰਸਾਰ ਨਹੀਂ ਕੁਛ ਜੀ।
ਤੂੰ ਸੂਤ ਮਣੀਏ ਪੀ ਤੂੰ ਹੈ,
ਤੁਸੀਂ ਸੂਤਰ ਹੋ, ਤੁਸੀਂ ਹੀ ਸੂਤ ਵਿੱਚ ਪੈਣ ਵਾਲੇ ਮਣਕੇ ਹੋ ਜੀ।
ਤੂੰ ਗੰਠੀ ਮੇਰ ਸਿਰ ਤੂੰ ਹੈ।
ਤੁਸੀਂ ਗੰਠੀ ਭਾਵ ਕਿ ਜਿਹੜਾ ਮੋਤੀਆਂ ਦੇ ਉੱਤੇ ਨਿੱਕੀ ਜਿਹੀ ਗੰਢ ਹੁੰਦੀ, ਤੁਸੀਂ ਉਹ ਗੰਢ ਹੋ। ਤੁਸੀਂ ਇਸ ਉਤਲੇ ਮਾਲਾ ਦਾ ਜਿਹੜਾ ਮਣਕਾ ਹੁੰਦਾ ਹੈ ਮੇਰੂ, ਉਹ ਵੀ ਤੁਸੀਂ ਹੋ ਜੀ।
ਆਦ ਮਦ ਅੰਤ ਪ੍ਰਭ ਸੋਈ, ਅਵਰ ਨ ਕੋਇ ਦਿਖਾਲੀਐ ਜੀਓ।
ਪ੍ਰਭੂ ਸ਼ੁਰੂ ਤੋਂ ਹੁਣ ਅਖੀਰ 'ਚ ਸਭ ਥਾਂ ਤੇ ਤੁਸੀਂ ਹੋ, ਤੁਹਾਡੇ ਬਿਨਾਂ ਕੋਈ ਨਹੀਂ ਜੀ।
ਤੂੰ ਨਿਰਗੁਣ ਸਰਗੁਣ ਸੁਖ ਦਾਤਾ,
ਪ੍ਰਭੂ ਤੁਸੀਂ ਸੁੱਖਾਂ ਦੇ ਦਾਤੇ ਹੋ, ਨਿਰਗੁਣ ਵੀ ਹੈ ਉਹ, ਸਰਗੁਣ ਵੀ ਹੈ ਹੋ।
ਤੂੰ ਨਿਰਵਾਣ ਰਸੀਆ ਰੰਗ ਰਾਤਾ।
ਤੁਸੀਂ ਨਿਰਵਾਣ ਹੋ, ਭਾਵ ਕਿ ਤੁਹਾਨੂੰ ਸੰਸਾਰ ਦੇ ਪਦਾਰਥਾਂ ਦਾ ਮੋਹ ਨਹੀਂ ਤੇ ਤੁਹਾਡੇ ਨਾਮ ਦੇ ਵਿੱਚ ਰੰਗਣ ਵਾਲੇ ਰਸ ਲੈ ਰਹੇ ਹਨ ਜੀ।
ਆਪਣੇ ਕਰਤੱਵ ਆਪੇ ਜਾਣੈ, ਆਪੇ ਤੁਧ ਸੰਭਾਲੀਐ ਜੀਓ।
ਤੁਸੀਂ ਆਪਣੇ ਕਰਤੱਵ, ਆਪਣੇ ਕੁੱਤਕਾਂ ਨੂੰ ਆਪ ਜਾਣ, ਤੁਸੀਂ ਆਪ ਹੀ ਜੀਵਾਂ ਨੂੰ ਸੰਭਾਲਦੇ ਹੋ ਜੀ।
ਤੂੰ ਠਾਕੁਰ ਸੇਵਕ ਫੁਨ ਆਪੇ,
ਤੁਸੀਂ ਆਪ ਹੀ ਠਾਕੁਰ ਹੋ, ਸੇਵਕ ਵੀ ਤੁਸੀਂ ਆਪੇ ਹੋ ਜੀ।
ਤੂੰ ਗੁਪਤ ਪ੍ਰਗਟ ਪ੍ਰਭ ਆਪੇ।
ਤੁਸੀਂ ਆਪ ਹੀ ਸੰਸਾਰ 'ਚ ਗੁਪਤ ਹੋ, ਆਪ ਹੀ ਸੰਸਾਰ 'ਚ ਪ੍ਰਗਟ ਹੋ ਜੀ।
ਨਾਨਕ ਦਾਸ ਸਦਾ ਗੁਣ ਗਾਵੈ, ਇਕ ਭੋਰੀ ਨਦਰ ਨਿਹਾਲੀਐ ਜੀਓ।
ਦਾਸ ਨਾਨਕ ਤੁਹਾਡੇ ਹੀ ਗੁਣ ਗਾਉਂਦਾ ਹੈ। ਪ੍ਰਭੂ ਕਿਰਪਾ ਕਰੋ, ਇੱਕ ਰੱਤੀ ਮਾਤਰ ਦੀਦਾਰ ਨਦਰ ਕਰੋ ਜੀ।
ਮਾਝ ਮਹੱਲਾ ਪੰਜਵਾਂ।
ਪੰਜਵੇਂ ਪਾਤਸ਼ਾਹ ਜੀ ਦਾ ਪਾਵਨ ਸ਼ਬਦ ਆਰੰਭ ਹੋਣ ਲੱਗਾ ਹੈ ਜੀ।
ਸਫਲ ਸੁਬਾਣੀ ਜਿਤ ਨਾਮ ਵਖਾਣੀ,
ਉਹ ਬੋਲ ਸਫਲੇ ਹਨ ਜਿਨ੍ਹਾਂ ਨਾਲ ਤੁਹਾਡੇ ਨਾਮ ਦਾ ਜਾਪ ਕੀਤਾ ਜਾਂਦਾ ਹੈ ਜੀ।
ਗੁਰ ਪ੍ਰਸਾਦ ਕਿਨ ਵਿਰਲੇ ਜਾਣੀ।
ਪਰ ਗੁਰੂ ਕਿਰਪਾ ਦੇ ਨਾਲ ਕਿਸੇ ਵਿਰਲੇ ਮਨੁੱਖ ਨੇ ਹੀ ਇਹਨਾਂ ਬਾਣੀ ਨਾਲ ਪਛਾਣ ਪਾਈ ਹੈ ਜੀ।
ਧੰਨ ਸੁਵੇਲਾ ਜਿਤ ਹਰ ਗਾਵਤ ਸੁਣਨਾ, ਆਏ ਤੇ ਪਰਵਾਨਾ ਜੀਓ।
ਫਿਰ ਉਹ ਵੇਲਾ ਵਕਤ ਧੰਨ ਹੈ, ਉਹ ਰੁੱਤ ਵੀ ਧੰਨ ਹੈ ਜਦੋਂ ਹਰੀ ਤੁਹਾਡਾ ਦੀਦਾਰ ਹੁੰਦਾ, ਤੁਹਾਡੇ ਗੀਤ ਗਾਏ ਤੇ ਸੁਣੇ ਜਾਂਦੇ ਹਨ।
ਸੇ ਨੇਤਰ ਪਰਵਾਨ ਜਿਨੀ ਦਰਸ਼ਨ ਪੇਖਾ,
ਉਹ ਨੇਤਰ ਪ੍ਰਵਾਨ ਨੇ, ਭਲੇ ਨੇ ਜਿਨ੍ਹਾਂ ਨੇ ਤੁਹਾਡੇ ਦਰਸ਼ਨ ਕੀਤੇ ਹਨ।
ਸੇ ਕਰ ਭਲੇ ਜਿਨੀ ਹਰ ਜਸ ਲੇਖਾ।
ਉਹ ਹੱਥ ਹੱਥ ਵੀ ਭਲੇ ਨੇ ਜਿਨ੍ਹਾਂ ਨੇ ਹਰੀ ਜਸ ਨੂੰ ਲਿਖਿਆ ਹੈ ਜੀ।
ਸੇ ਚਰਨ ਸੁਹਾਵੇ ਜੋ ਹਰ ਮਾਰਗ ਚੱਲੇ, ਹਉ ਬਲ ਤਿਨ ਸੰਗ ਪਛਾਣਾ ਜੀਓ।
ਉਹ ਪੈਰ ਵੀ ਭਲੇ ਨੇ, ਸੁਹਾਵੇ ਨੇ ਜੋ ਹਰੀ ਮਾਰਗ ਤੇ ਚੱਲਦੇ ਹਨ ਜੀ।
ਸੁਣ ਸਾਜਨ ਮੇਰੇ ਮੀਤ ਪਿਆਰੇ,
ਹੇ ਮੇਰੇ ਮਿੱਤਰ, ਹੇ ਮੇਰੇ ਸਾਜਨ, ਮੇਰੀ ਬੇਨਤੀ ਸੁਣੋ।
ਸਾਧ ਸੰਗ ਖਿਨ ਮਾਹਿ ਉਧਾਰੇ।
ਅਸੀਂ ਸੁਣਿਆ ਤੁਸੀਂ ਸਾਧ ਸੰਗਤ 'ਚ ਇੱਕ ਪਲ ਮਾਤਰ 'ਚ ਤਾਰ ਦਿੰਦੇ ਹੋ।
ਕਿਲਵਿਖ ਕਾਟ ਹੁਆ ਮਨ ਨਿਰਮਲ, ਮਿਟ ਗਏ ਆਵਣ ਜਾਣਾ ਜੀਓ।
ਜਿਨ੍ਹਾਂ ਦੇ ਪਾਪ ਕਿਲਵਿਖ ਮੁੱਕ ਗਏ, ਕੱਟੇ ਗਏ, ਉਹਨਾਂ ਦਾ ਮਨ ਨਿਰਮਲ ਹੋ ਗਿਆ, ਜਨਮ ਮਰਨ ਉਹਨਾਂ ਦਾ ਮੁੱਕ ਗਿਆ ਜੀ।
ਦੋਇ ਕਰ ਜੋੜ ਇਕ ਬਿਨੋ ਕਰੀਜੈ,
ਮੈਂ ਦੋਏ ਹੱਥ ਜੋੜ ਕੇ ਇੱਕ ਅਰਦਾਸ ਕਰਨਾ ਹਾਂ ਜੀ।
ਕਰ ਕਿਰਪਾ ਡੁੱਬਦਾ ਪੱਥਰ ਲੀਜੈ।
ਕਿਰਪਾ ਕਰੋ ਡੁੱਬਦੇ ਪੱਥਰ ਨੂੰ ਤਾਰ ਲਵੋ ਜੀ।
ਨਾਨਕ ਕਉ ਪ੍ਰਭ ਭਏ ਕਿਰਪਾਲਾ, ਪ੍ਰਭ ਨਾਨਕ ਮਨ ਭਾਣਾ ਜੀਓ।
ਨਾਨਕ ਤੇ ਪ੍ਰਭੂ ਹੁਣ ਦਿਆਲ ਹੋ ਗਿਆ ਹੈ ਤੇ ਹੁਣ ਨਾਨਕ ਦਾ ਮਨ ਪ੍ਰਭੂ ਦੇ ਨਾਮ 'ਚ ਜੁੜਿਆ ਹੋਇਆ ਹੈ ਜੀ।
ਮਾ ਮਹੱਲਾ ਪੰਜਵਾਂ।
ਪੰਜਵੇਂ ਪਾਤਸ਼ਾਹ ਜੀ ਦਾ ਪਾਵਨ ਸ਼ਬਦ ਆਰੰਭ ਹੋਣ ਲੱਗਾ ਹੈ ਜੀ।
ਅੰਮ੍ਰਿਤ ਬਾਣੀ ਹਰ ਹਰ ਤੇਰੀ,
ਪ੍ਰਭੂ ਤੁਹਾਡੀ ਬਾਣੀ ਅੰਮ੍ਰਿਤ ਹੈ, ਭਾਵ ਕਿ ਜੀਵਨ ਦੇਣ ਵਾਲੀ ਹੈ ਜੀ।
ਸੁਣ ਸੁਣ ਹੋਵੈ ਪਰਮ ਗਤ ਮੇਰੀ।
ਜਿਹਨੂੰ ਸੁਣ ਕੇ ਮੇਰੀ ਅਵਸਥਾ ਉੱਚੀ ਹੋ ਰਹੀ ਹੈ ਜੀ।
ਜਲਨ ਬੁਝੀ ਸ਼ੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਓ।
ਹੁਣ ਮੇਰੀ ਜਲਣ ਬੁੱਝ ਗਈ ਹੈ, ਜਿਹੜਾ ਮੇਰਾ ਮਨ ਹੈ ਸ਼ੀਤਲ ਹੋ ਗਿਆ, ਸਤਿਗੁਰੂ ਦਾ ਦੀਦਾਰ ਕਰ ਲਿਆ ਹੈ ਜੀ।
ਸੂਖ ਪਿਆ ਦੁਖ ਦੂਰ ਪਰਾਨਾ,
ਸੁੱਖ ਹਿਰਦੇ 'ਚ ਆ ਗਿਆ, ਦੁੱਖ ਦੂਰ ਹੋ ਗਿਆ ਹੈ ਜੀ।
ਸੰਤ ਰਸਨ ਹਰਿ ਨਾਮ ਵਖਾਨਾ।
ਹੁਣ ਸੰਤ ਰਸਨ ਭਾਵ ਕੇ ਸੰਤਾਂ ਦੀ ਮਿਹਰ ਨਾਲ ਮੈਂ ਹਰੀ ਨਾਮ ਜਪਣਾ ਹਾਂ ਜੀ।
ਜਲ ਥਲ ਨੀਰ ਪਰੇ ਸਰਸੋ ਪਰ, ਬਿਰਥਾ ਕੋਇ ਨ ਜਾਏ ਜੀਓ।
ਪ੍ਰਭੂ ਦੇ ਨਾਮ ਦੇ ਨਾਲ ਸਾਰੇ ਜਿਹੜੇ ਸਰੋਵਰ ਨੇ ਉਹ ਭਰੇ ਹੋਏ ਹਨ ਤੇ ਇਹ ਸਰੋਵਰ ਦੇ ਵਿੱਚੋਂ ਕੋਈ ਵੀ ਬਿਰਥਾ ਨਹੀਂ ਜਾਂਦਾ ਜੀ।
ਦਇਆ ਧਾਰੀ ਤਿਨ ਸਿਰਜਣ ਹਾਰੇ,
ਉਹ ਸਿਰਜਣਹਾਰ ਪ੍ਰਭੂ ਨੇ ਬਖਸ਼ਿਸ਼ ਕੀਤੀ ਹੈ।
ਜੀ ਜਨ ਸਗਲੇ ਪ੍ਰਤਪਾਰੇ।
ਜੀ ਜਨਤਾ ਸਾਰਿਆਂ ਨੂੰ ਪਾਲ ਰਿਹਾ ਹੈ ਜੀ।
ਮਿਹਰਬਾਨ ਕਿਰਪਾਲ ਦਿਆਲਾ, ਸਗਲੇ ਤ੍ਰਿਪਤ ਅਗਾਏ ਜੀਓ।
ਪ੍ਰਭੂ ਮਿਹਰਬਾਨ ਹੈ, ਕਿਰਪਾਲੂ ਹੈ, ਦਿਆਲੂ ਹੈ, ਸਾਰੇ ਜੀਵਾਂ ਨੂੰ ਉਹ ਪਾਲ ਰਿਹਾ ਹੈ ਜੀ।
ਵਨ ਤ੍ਰਿਣ ਤ੍ਰਿਪੁਣ ਕੀ ਤੁਨ ਹਰਿਆ,
ਪ੍ਰਭੂ ਨੇ ਸਾਰੇ ਸੰਸਾਰ ਨੂੰ ਹਰਿਆ ਭਰਿਆ ਕੀਤਾ ਹੈ ਜੀ।
ਕਰਨ ਹਾਰ ਖਿਨ ਭੀਤਰ ਕਰਿਆ।
ਪਰ ਇਹ ਪ੍ਰਭੂ ਕਰਨ ਹਰ ਇੱਕ ਪਲ ਵਿੱਚ ਕਰਦਾ, ਜਿਵੇਂ ਸੰਸਾਰ ਹਰਿਆ ਭਰਿਆ ਉਵੇਂ ਜੀਵਾਂ ਦੇ ਮਨ ਵੀ ਹਰੇ ਭਰੇ ਕਰਨ ਵਾਲਾ ਹੈ ਜੀ।
ਗੁਰਮੁਖ ਨਾਨਕ ਤਿਸੈ ਅਰਾਧੇ, ਮਨ ਕੀ ਆਸ ਪੁਜਾਏ ਜੀਓ।
ਨਾਨਕ ਗੁਰੂ ਦੇ ਸਨਮੁਖ ਹੋ ਕੇ ਉਸ ਹਰੀ ਨੂੰ ਧਿਆਉਂਦਾ ਜੋ ਮਨ ਦੀ ਆਸ ਪੂਰਨ ਕਰਦਾ ਹੈ ਜੀ।
ਮਾਝ ਮਹੱਲਾ ਪੰਜਵਾਂ।
ਪੰਜਵੇਂ ਪਾਤਸ਼ਾਹ ਜੀ ਦਾ ਪਾਵਨ ਸ਼ਬਦ ਹੈ ਜੀ।
ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ,
ਤੁਸੀਂ ਮੇਰੇ ਪਿਤਾ ਹੋ, ਤੁਸੀਂ ਹੀ ਮੇਰੇ ਮਾਤਾ ਹੋ ਜੀ।
ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ,
ਤੁਸੀਂ ਮੇਰੇ ਬੰਧਵ ਰਿਸ਼ਤੇਦਾਰ, ਤੁਸੀਂ ਹੀ ਮੇਰੇ ਭਰਾ ਹੋ ਜੀ।
ਤੂੰ ਮੇਰਾ ਰਾਖਾ ਸਭਨੀ ਥਾਈ, ਤਾਂ ਪਉ ਕੇਹਾ ਕਾੜਾ ਜੀਓ।
ਤੁਸੀਂ ਮੇਰੇ ਰਾਖੇ ਹਰ ਥਾਂ ਤੇ, ਤੁਹਾਡੇ ਹੁੰਦਿਆਂ ਮੈਨੂੰ ਕੋਈ ਚਿੰਤਾ ਨਹੀਂ ਜੀ।
ਤੁਮਰੀ ਕਿਰਪਾ ਤੇ ਤੁਧ ਪਛਾਣਾ,
ਤੁਹਾਡੀ ਕਿਰਪਾ ਨਾਲ ਮੈਂ ਤੁਹਾਨੂੰ ਪਛਾਣ ਲਿਆ ਹੈ ਜੀ।
ਤੂੰ ਮੇਰੀ ਓਟ, ਤੂੰ ਹੈ ਮੇਰਾ ਮਾਣਾ।
ਤੁਹਾਡੀ ਹੀ ਮੈਨੂੰ ਓਟ ਹੈ, ਤੁਹਾਡਾ ਹੀ ਮੈਨੂੰ ਮਾਣ ਹੈ ਜੀ।
ਤੁਝ ਬਿਨ ਦੂਜਾ ਅਵਰ ਨ ਕੋਈ, ਸਭ ਤੇਰਾ ਖੇਲ ਅਖਾੜਾ ਜੀਓ।
ਪ੍ਰਭੂ ਤੁਹਾਡੇ ਤੋਂ ਬਿਨਾਂ ਸੰਸਾਰ 'ਚ ਕੋਈ ਨਹੀਂ, ਹਰ ਥਾਂ ਤੇ ਤੁਹਾਡੀ ਹੀ ਖੇਡ ਹੈ ਜੀ।
ਜੀ ਜੰਤ ਸਭ ਤੁਧ ਉਪਾਏ,
ਇਹ ਸਾਰਾ ਸੰਸਾਰ ਤੁਸੀਂ ਪੈਦਾ ਕੀਤਾ ਹੈ ਜੀ।
ਜਿਤ ਜਿਤ ਭਾਣਾ ਤਿਤ ਤਿਤ ਲਾਏ।
ਜਿੱਧਰ ਜਿੱਧਰ ਤੁਹਾਨੂੰ ਚੰਗਾ ਲੱਗਦਾ ਜੀਵਾਂ ਨੂੰ ਉੱਧਰ ਤੋਰਿਆ ਹੈ ਜੀ।
ਸਭ ਕੁਝ ਕੀਤਾ ਤੇਰਾ ਹੋਵੈ, ਨਾਹੀ ਕਿਛ ਅਸਾੜਾ ਜੀਓ।
ਸਭ ਕੁਝ ਤੁਹਾਡਾ ਹੀ ਬਣਾਇਆ ਹੋਇਆ, ਸਾਡਾ ਸੰਸਾਰ 'ਚ ਕੋਈ ਯਤਨ ਨਹੀਂ ਹੈ ਜੀ।
ਨਾਮ ਧਿਆਏ ਮਹਾ ਸੁਖ ਪਾਇਆ,
ਨਾਮ ਨੂੰ ਧਿਆ ਕੇ ਸ੍ਰੇਸ਼ਟ ਸੁੱਖ ਹਾਸਲ ਕਰ ਲਿਆ ਹੈ ਜੀ।
ਹਰ ਗੁਣ ਗਾਏ ਮੇਰਾ ਮਨ ਸੀਤ ਲਾਇਆ।
ਹਰੀ ਗੁਣ ਗਾ ਕੇ ਮੇਰਾ ਮਨ ਸ਼ੀਤਲ ਹੋ ਗਿਆ ਹੈ ਜੀ।
ਗੁਰ ਪੂਰੈ ਵਜੀ ਵਾਧਾਈ, ਨਾਨਕ ਜਿਤਾ ਵਿਖਾੜਾ ਜੀਓ।
ਗੁਰੂ ਕਿਰਪਾ ਨਾਲ ਮਨ 'ਚ ਹੁਣ ਆਨੰਦ ਵਧਾਈ ਵੱਜਦੀ ਹੈ, ਜਿਸ ਸਦਕਾ ਹੁਣ ਇਹ ਔਖੀ ਖੇਡ, ਔਖਾ ਜਿਹੜਾ ਅਖਾੜਾ ਸੀ ਜਿੱਤ ਲਿਆ ਹੈ ਜੀ।
ਮਾਝ ਮਹੱਲਾ ਪੰਜਵਾਂ।
ਪੰਜਵੇਂ ਪਾਤਸ਼ਾਹ ਜੀ ਦਾ ਪਾਵਨ ਸ਼ਬਦ ਆਰੰਭ ਹੋਣ ਲੱਗਾ ਹੈ ਜੀ।
ਜੀ ਪ੍ਰਾਣ ਪ੍ਰਭ ਮਨੈ ਆਧਾਰਾ,
ਪ੍ਰਭੂ ਇਹ ਜੀਵਾਂ ਦਾ ਪ੍ਰਾਣਾਂ ਦਾ ਆਸਰਾ ਹੈ ਜੀ।
ਭਗਤ ਜੀਵੈ ਗੁਣ ਗਾਏ ਅਪਾਰਾ।
ਭਗਤ ਉਸ ਪ੍ਰਭੂ ਦੇ ਗੁਣ ਗਾ ਕੇ ਜਿਉਂਦੇ ਹਨ।
ਗੁਣ ਨਿਧਾਨ ਅੰਮ੍ਰਿਤ ਹਰ ਨਾਮਾ, ਹਰ ਧਿਆਏ ਧਿਆਏ ਸੁਖ ਪਾਇਆ ਜੀਓ।
ਇਹ ਜੋ ਗੁਣਾਂ ਦਾ ਖਜ਼ਾਨਾ ਹੈ, ਨਾਮ ਰੂਪੀ ਗੁਣਾਂ ਦਾ ਖਜ਼ਾਨਾ, ਇਹ ਹੁਣ ਧਿਆ ਕੇ ਸੁੱਖ ਹਾਸਲ ਕਰ ਲਿਆ ਹੈ ਜੀ।
ਮਨਸਾ ਧਾਰ ਜੋ ਘਰ ਤੇ ਆਵੈ,
ਜੋ ਆਸ ਰੱਖ ਕੇ ਆਪਣੇ ਘਰੋਂ ਆਵੇ ਜੀ।
ਸਾਧ ਸੰਗ ਜਨਮ ਮਰਨ ਮਿਟਾਵੈ।
ਸਾਧ ਸੰਗਤ 'ਚ ਬਹਿ ਕੇ ਜਨਮ ਮਰਨ ਮੁੱਕ ਜਾਂਦਾ ਹੈ ਜੀ।
ਆਸ ਮਨੋਰਥ ਪੂਰਨ ਹੋਵੈ, ਭੇਟਤ ਗੁਰ ਦਰਸਾਇਆ ਜੀਉ।
ਗੁਰੂ ਦਾ ਦੀਦਾਰ ਕਰਦਿਆਂ ਹੀ ਉਹਦੀਆਂ ਆਸਾਂ ਪੂਰੀਆਂ ਹੋ ਜਾਂਦੀਆਂ ਹਨ ਜੀ।
ਅਗਮ ਅਗੋਚਰ ਕਿਛ ਮਿਤ ਨਹੀਂ ਜਾਣੀ,
ਪ੍ਰਭੂ ਅਗੰਮ ਅਗੋਚਰ ਹੈ, ਭਾਵ ਕਿ ਪਹੁੰਚ ਤੋਂ ਦੂਰ ਹੈ, ਉਹਦੀ ਕੋਈ ਅਵਸਥਾ ਨਹੀਂ ਜਾਣਦਾ ਜੀ।
ਸਾਧਕ ਸਿੱਧ ਧਿਆਵੈ ਗਿਆਨੀ।
ਵੱਡੇ ਵੱਡੇ ਸਾਧਕ ਜਨ ਧਿਆਨੀ ਗਿਆਨੀ ਉਸ ਨੂੰ ਧਿਆਉਂਦੇ ਹਨ ਜੀ।
ਖੁਦੀ ਮਿੱਟੀ ਚੂਕਾ ਭੋਲਾਵਾ, ਗੁਰ ਮਨ ਹੀ ਮੈਂ ਪ੍ਰਗਟਾਇਆ ਜੀਓ।
ਜਿਨ੍ਹਾਂ ਦੀ ਖੁਦੀ ਭਾਵ ਕਿ ਹੰਕਾਰ ਮੁੱਕ ਗਿਆ, ਜਿਨ੍ਹਾਂ ਅੰਦਰੋਂ ਭਰਮ ਭੁਲੇਖਾ ਮੁੱਕ ਗਿਆ, ਉਹ ਫਿਰ ਗੁਰੂ ਨੂੰ ਹਾਸਲ ਕਰਕੇ ਭਾਵ ਕਿ ਗੁਰੂ ਦੇ ਰਾਹੀਂ ਹਰੀ ਨੂੰ ਮਨ 'ਚ ਪ੍ਰਗਟ ਕਰ ਲੈਂਦੇ ਹਨ।
ਆਨੰਦ ਮੰਗਲ ਕਲਿਆਣ ਨਿਧਾਨਾ,
ਪ੍ਰਭੂ ਦਾ ਨਾਮ ਆਨੰਦ ਰੂਪੀ ਹੈ, ਮੰਗਲ ਹੈ, ਨਿਧਾਨਾ ਖਜ਼ਾਨਾ ਹੈ ਜੀ।
ਸੂਖ ਸਹਿਜ ਹਰਿ ਨਾਮ ਵਖਾਨਾ।
ਜਿਹਨੇ ਜਪ ਲਿਆ ਉਹਦੇ ਹਿਰਦੇ 'ਚ ਸੁੱਖ ਸਹਿਜ ਆ ਗਿਆ ਜੀ।
ਹੋਇ ਕਿਰਪਾਲ ਸੁਆਮੀ ਆਪਣਾ, ਨਾਉ ਨਾਨਕ ਘਰ ਮੈਂ ਆਇਆ ਜੀਓ।
ਹੇ ਨਾਨਕ, ਜਿਨ੍ਹਾਂ ਤੇ ਹਰੀ ਕਿਰਪਾਲੂ ਦਿਆਲੂ ਹੋ ਗਿਆ, ਉਹਨਾਂ ਦੇ ਹਿਰਦੇ 'ਚ ਹਰੀ ਵਸ ਪਿਆ ਜੀ।
ਮਾਝ ਮਹੱਲਾ ਪੰਜਵਾਂ।
ਪੰਜਵੇਂ ਪਾਤਸ਼ਾਹ ਜੀ ਦਾ ਪਾਵਨ ਸ਼ਬਦ ਆਰੰਭ ਹੋਣ ਲੱਗਾ ਹੈ ਜੀ।
ਸੁਣ ਸੁਣ ਜੀਵਾ ਸੋਏ ਤੁਮਾਰੀ,
ਪ੍ਰਭੂ ਤੁਹਾਡੀ ਸ਼ੋਭਾ ਸੁਣ ਸੁਣ ਕੇ ਮੈਂ ਮਨ ਕਰਕੇ ਜਿਉਣਾ ਹਾਂ ਜੀ।
ਤੂੰ ਪ੍ਰੀਤਮ ਠਾਕੁਰ ਅਤ ਭਾਰੀ।
ਤੁਸੀਂ ਪ੍ਰੀਤਮ ਹੋ, ਠਾਕੁਰ ਹੋ, ਤੁਹਾਡੇ 'ਚ ਬਹੁਤ ਭਾਰੀ, ਭਾਵ ਕਿ ਤੁਹਾਡੀ ਅਵਸਥਾ ਕੋਈ ਬਿਆਨ ਨਹੀਂ ਕਰ ਸਕਦਾ ਜੀ।
ਤੁਮਰੇ ਕਰਤਬ ਤੁਮ ਹੀ ਜਾਣੋ, ਤੁਮਰੀ ਓਟ ਗੋਪਾਲਾ ਜੀਓ।
ਤੁਸੀਂ ਆਪਣੇ ਕਰਤੱਵ ਆਪ ਜਾਣਦਾ ਜਾਣਦੇ ਹੋ, ਨਾਨਕ ਨੂੰ ਤੁਹਾਡੀ ਹੀ ਆਸ ਹੈ ਜੀ।
ਗੁਣ ਗਾਵਤ ਮਨ ਹਰਿਆ ਹੋਵੈ,
ਗੁਣ ਗਾਉਂਦਿਆਂ ਗਾਉਂਦਿਆਂ ਮਨ ਹਰਿਆ ਹੋ ਗਿਆ ਹੈ ਜੀ।
ਕਥਾ ਸੁਣਤ ਮਲ ਸਗਲੀ ਖੋਵੈ।
ਹਰੀ ਦੀ ਕਥਾ ਸਿਫਤੋ ਸਲਾਹ ਸੁਣਦਿਆਂ ਮੈਲ ਸਾਰੀ ਉਤਰ ਗਈ ਹੈ ਜੀ।
ਭੇਟਤ ਸੰਗ ਸਾਧ ਸੰਤਨ ਕੈ, ਸਦਾ ਜਪੋ ਦਇਆਲਾ ਜੀਓ।
ਸੰਗਤ ਵਿੱਚ ਗੁਰੂ ਦੇ ਮਿਲਾਪ ਕਰਕੇ ਮੈਂ ਸਦਾ ਪ੍ਰਭੂ ਨੂੰ ਜਪਦਾ ਰਵਾਂ ਜੀ।
ਪ੍ਰਭ ਆਪਣਾ ਸਾਸ ਸਾਸ ਸਮਾਰੋ,
ਹਰੇਕ ਸਵਾਸ ਨਾਲ ਮੈਂ ਪ੍ਰਭੂ ਨੂੰ ਧਿਆ ਰਿਹਾ ਹਾਂ ਜੀ।
ਏ ਮਤ ਗੁਰ ਪ੍ਰਸਾਦ ਮਨ ਧਾਰੋ।
ਇਹ ਮਤ ਗੁਰੂ ਦੀ ਕਿਰਪਾ ਨਾਲ ਮੈਂ ਹਾਸਲ ਕੀਤੀ ਹੈ ਜੀ।
ਤੁਮਰੀ ਕਿਰਪਾ ਤੇ ਹੋਏ ਪ੍ਰਗਾਸ਼ਾ, ਸਰਬ ਮਇਆ ਪ੍ਰਿਤਪਾਲਾ ਜੀਓ।
ਤੁਹਾਡੀ ਕਿਰਪਾ ਦੇ ਨਾਲ ਹਿਰਦੇ 'ਚ ਪ੍ਰਗਾਸ ਹੋ ਗਿਆ ਹੈ ਪ੍ਰਭੂ, ਸਭ ਤੁਹਾਡੀ ਦਇਆ ਹੈ ਜੀ।
ਸਤ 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 ਪ੍ਰਭ ਸੋਈ,
ਪ੍ਰਭੂ ਸਦਾ ਸਤ ਸਤ ਹੈ ਜੀ।
ਸਦਾ ਸਦਾ ਸਦ ਆਪੇ ਹੋਈ।
ਉਹ ਪ੍ਰਭੂ ਸਦਾ ਸਦਾ ਹੈ, ਆਪੇ ਹੀ ਆਪ ਹੈ ਜੀ।
ਚਲਤ ਤੁਮਾਰੇ ਪ੍ਰਗਟ ਪਿਆਰੇ, ਦੇਖ ਨਾਨਕ ਭਏ ਨਿਹਾਲਾ ਜੀਓ।
ਤੁਹਾਡੇ ਚਲਤ ਵੇਖ ਕੇ ਮੇਰੇ ਹਿਰਦੇ ਤੁਹਾਡਾ ਨਾਮ ਪ੍ਰਗਟ ਹੋ ਗਿਆ ਹੈ ਜੀ। ਨਾਨਕ ਤੁਹਾਨੂੰ ਵੇਖ ਕੇ ਨਿਹਾਲ ਹੋ ਗਿਆ ਜੀ।
ਮਾਝ ਮਹੱਲਾ ਪੰਜਵਾਂ।
ਪੰਜਵੇਂ ਪਾਤਸ਼ਾਹ ਜੀ ਦਾ ਪਾਵਨ ਸ਼ਬਦ ਆਰੰਭ ਹੋਣ ਲੱਗਾ ਹੈ ਜੀ।
ਹੁਕਮੀ ਵਰਸਣ ਲਾਗੇ ਮੇਹਾ,
ਜਦੋਂ ਮੀਂਹ ਪੈਂਦਾ ਹੈ ਪ੍ਰਭੂ ਦੇ ਭਾਣੇ ਵਿੱਚ ਹੀ ਪੈਂਦਾ ਹੈ ਜੀ।
ਸਾਜਨ ਸੰਤ ਮਿਲ ਨਾਮ ਜਪੇ ਹਾਂ।
ਜਿਵੇਂ ਮੀਂਹ ਪੈਣ ਤੋਂ ਬਾਅਦ ਜੀ ਜੰਤੂ ਹਰਿਆਲੀ ਵਿੱਚ ਰੰਗ ਮਾਣਦੇ ਹਨ, ਇਵੇਂ ਅਸੀਂ ਵੀ ਸੰਤ ਸਾਜਨ ਮਿਲ ਕੇ ਪ੍ਰਭੂ ਦਾ ਨਾਮ ਜਪੀਏ ਜੀ।
ਸੀਤਲ ਸ਼ਾਂਤ ਸਹਿਜ ਸੁਖ ਪਾਇਆ, ਠਾਣ ਪਾਈ ਪ੍ਰਭ ਆਪੇ ਜੀਓ।
ਜਿਵੇਂ ਮੀਂਹ ਪੈਣ ਤੋਂ ਬਾਅਦ ਠੰਡ ਹੋ ਜਾਂਦੀ, ਇਵੇਂ ਨਾਮ ਜਪਣ ਤੋਂ ਬਾਅਦ ਵੀ ਹਿਰਦਾ ਘਰ ਸੁਖੀ ਹੋ ਜਾਂਦਾ ਹੈ ਜੀ।
ਸਭ ਕਿਛ ਬਹੁਤੋ ਬਹੁਤ ਉਪਾਇਆ,
ਮੀਂਹ ਪੈਣ ਤੋਂ ਬਾਅਦ ਸਾਰੀ ਸ੍ਰਿਸ਼ਟੀ ਹਰੀ ਭਰੀ ਹੋ ਜਾਂਦੀ। ਇਸੇ ਪ੍ਰਕਾਰ ਜਿਨ੍ਹਾਂ ਦੇ ਹਿਰਦੇ 'ਚ ਪ੍ਰਭੂ ਦੇ ਨਾਮ ਦਾ ਮੀਂਹ ਪੈ ਗਿਆ, ਫਿਰ ਉੱਥੇ ਜਿਹੜਾ ਨਾਮ ਦਾ ਬੋਹਲ ਹੈ ਬਹੁਤ ਪੈਦਾ ਹੋਇਆ ਜੀ।
ਕਰ ਕਿਰਪਾ ਪ੍ਰਭ ਸਗਲ ਰਜਾਇਆ।
ਕਿਰਪਾ ਕਰਕੇ ਪ੍ਰਭੂ ਨੇ ਸਾਰੇ ਜੀਵਾਂ ਨੂੰ ਰਜਾ ਦਿੱਤਾ ਜੀ।
ਦਾਨ ਕਰੋ ਮੇਰੇ ਦਾਤਾਰਾ, ਜੀ ਜਨ ਸਭ ਤਰਾਪੇ ਜੀਓ।
ਹੇ ਨਾਮ ਦੇ ਦਾਤਾਰ, ਹੇ ਮੇਰੇ ਪ੍ਰਭੂ ਕਿਰਪਾ ਕਰੋ, ਜੀ ਜੰਤ ਸਾਰੇ ਸਭ ਤੁਹਾਡੀ ਦਿੱਤੀਆਂ ਦਾਤਾਂ ਹੀ ਖਾਂਦੇ ਹਨ ਜੀ।
ਸੱਚਾ ਸਾਹਿਬ ਸੱਚੀ ਨਾਈ,
ਪ੍ਰਭੂ ਤੁਹਾਡਾ ਨਾਮ ਸੱਚਾ ਹੈ, ਤੁਸੀਂ ਆਪ ਸੱਚੇ ਹੋ ਜੀ।
ਗੁਰ ਪ੍ਰਸਾਦਿ ਸਦਾ ਧਿਆਈ।
ਗੁਰੂ ਕਿਰਪਾ ਨਾਲ ਮੈਂ ਸਦਾ ਹਰੀ ਨੂੰ ਜਪਣਾ ਹਾਂ ਜੀ।
ਜਨਮ ਮਰਨ ਪੈ ਕਾਟੇ ਮੋਹਾ, ਬਿਨਸੇ ਸੋ ਸੰਤਾਪੇ ਜੀਓ।
ਜਿਹਨੇ ਨਾਮ ਜਪ ਲਿਆ ਉਹਦੇ ਜਨਮ ਮਰਨ ਦੀ ਸਾਰੀਆਂ ਫਾਹੀਆਂ ਕੱਟੀਆਂ ਗਈਆਂ ਹਨ ਜੀ।
ਸਾਸ ਸਾਸ ਨਾਨਕ ਸਾਲਾਹੇ,
ਨਾਨਕ ਹਰੇਕ ਸਵਾਸ ਨਾਲ ਪ੍ਰਭੂ ਨੂੰ ਜਪ ਰਿਹਾ ਹੈ ਜੀ।
ਸਿਮਰਤ ਨਾਮ ਕਾਟੇ ਸਭ ਫਾਹੇ।
ਪ੍ਰਭੂ ਦਾ ਨਾਮ ਜਪਦਿਆਂ ਸਾਰੀਆਂ ਫਾਹੀਆਂ ਕੱਟੀਆਂ ਗਈਆਂ ਹਨ।
ਪੂਰਨ ਆਸ ਕਰੀ ਖਿਨ ਭੀਤਰ, ਹਰ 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 ਗੁਣ ਜਾਪੇ ਜੀਓ।
ਹੁਣ ਮੈਂ ਹਰੀ ਦਾ ਨਾਮ ਜਪਣਾ ਵਾਂ, ਹਰੀ ਨੇ ਕਿਰਪਾ ਕੀਤੀ ਹੈ ਜੀ।
ਮਾਝ ਮਹੱਲਾ ਪੰਜਵਾਂ।
ਪੰਜਵੇਂ ਪਾਤਸ਼ਾਹ ਜੀ ਦਾ ਪਾਵਨ ਸ਼ਬਦ ਹੈ ਜੀ।
ਆਓ ਸਾਜਨ ਸੰਤ ਮੀਤ ਪਿਆਰੇ,
ਹੇ ਸਾਜਨ ਸੰਤ, ਹੇ ਮੀਤ ਆਓ ਜੀ,
ਲਗਾਵੈ ਗੁਣ ਅਗੰਮ ਅਪਾਰੇ।
ਬੈਠ ਕੇ ਉਸ ਹਰੀ ਦੇ ਗੁਣ ਗਾਈਏ।
ਗਾਵਤ ਸੁਣਤ ਸਭੇ ਹੀ ਮੁਕਤੇ, ਸੋ ਧਿਆਈਐ ਜਿਨ ਹਮ ਕੀਏ ਜੀਓ।
ਜਪਦਿਆਂ ਸੁਣਦਿਆਂ ਸਭ ਮੁਕਤ ਹੋ ਜਾਂਦੇ ਨੇ। ਆਓ ਉਹਨੂੰ ਜਪੀਏ ਜਿਹਨੇ ਸਾਨੂੰ ਪੈਦਾ ਕੀਤਾ ਹੈ ਜੀ।
ਜਨਮ ਜਨਮ ਕੇ ਕਿਲ ਵਿਖ ਜਾਵੈ,
ਜਨਮਾਂ ਜਨਮਾਂ ਦੇ ਕਿਲਵਿਖ ਮੁੱਕ ਜਾਂਦੇ ਨੇ ਜਪਣ ਕਰਕੇ,
ਮਨ ਚਿੰਦੇ ਸੇਈ ਫਲ ਪਾਵੈ।
ਤੇ ਮਨ ਚਿੰਦੇ ਮਨ ਇੱਛਾ ਅਨੁਸਾਰ ਸਤਿਗੁਰੂ ਤੋਂ ਫਲ ਪਾਉਂਦੇ ਹਨ।
ਸਿਮਰ ਸਾਹਿਬ ਸੋ ਸੱਚ ਸੁਆਮੀ, ਰਿਜਕ ਸਭਸ ਕੋ ਦੀਏ ਜੀਓ।
ਹੇ ਭਾਈ, ਉਸ ਪ੍ਰਭੂ ਨੂੰ ਧਿਆ ਜਪ ਜਿਹੜੇ ਸਾਰੇ ਸੰਸਾਰ ਨੂੰ ਰਿਜ਼ਕ ਦੇ ਰਿਹਾ ਹੈ ਜੀ।
ਨਾਮ ਜਪਤ ਸਰਬ ਸੁਖ ਪਾਈਐ।
ਨਾਮ ਜਪਦਿਆਂ ਹਰੇਕ ਸੁੱਖ ਮਿਲਦਾ ਹੈ ਜੀ।
ਸਭ ਭਉ ਬਿਨਸੈ ਹਰ ਹਰ ਧਿਆਈਐ।
ਹਰੀ ਨੂੰ ਧਿਆ ਕੇ ਸਾਰੇ ਭਉ ਮੁੱਕ ਜਾਂਦੇ ਹਨ।
ਜਿਨ ਸੇਵਿਆ ਸੋ ਪਾਰ ਗਿਰਾਮੀ, ਕਾਰਜ ਸਗਲੇ ਥੀਏ ਜੀਓ।
ਜਿਹਨੇ ਸੇਵਿਆ ਹੈ ਉਹ ਸੰਸਾਰ ਸਾਗਰ ਤੋਂ ਤਰ ਗਿਆ, ਉਹਦੇ ਕਾਰਜ ਸਾਰੇ ਸਫਲੇ ਹੋ ਗਏ ਹਨ ਜੀ।
ਆਏ ਪਿਆ ਤੇਰੀ ਸ਼ਰਣਾਈ,
ਹਰੀ ਮੈਂ ਤੇਰੀ ਸ਼ਰਨ ਆਇਆ ਹਾਂ ਜੀ।
ਜਿਉ ਭਾਵੈ ਤਿਉ ਲਹਿ ਮਿਲਾਈ।
ਜਿਵੇਂ ਤੈਨੂੰ ਚੰਗਾ ਲੱਗਦਾ ਉਵੇਂ ਸਾਨੂੰ ਤੁਸੀਂ ਆਪਣੇ ਨਾਲ ਜੋੜ ਲਵੋ ਜੀ।
ਕਰ ਕਿਰਪਾ ਪ੍ਰਭ ਭਗਤੀ ਲਾਵੋ, ਸਚ ਨਾਨਕ ਅੰਮ੍ਰਿਤ ਪੀਏ ਜੀਓ।
ਹੇ ਨਾਨਕ ਆਖ ਅਰਦਾਸ ਕਰ, ਹਰੀ ਕਿਰਪਾ ਕਰਕੇ ਆਪਣੀ ਭਗਤੀ ਚਲਾਓ। ਜਿਹੜੇ ਭਗਤੀ ਜੁੜੇ ਨੇ ਅੰਮ੍ਰਿਤ ਨਾਮ ਪੀਂਦੇ ਰਹਿੰਦੇ ਹਨ ਜੀ।
ਆਏ ਪਿਆ ਤੇਰੀ ਸ਼ਰਣਾਈ, ਜਿਉ ਭਾਵੈ ਤਿਉ ਲਹਿ ਮਿਲਾਈ।
ਸ਼ਰਨਾਈ ਲਹਿ ਮਿਲਾਈ,
ਕਰ ਕਿਰਪਾ ਪ੍ਰਭ ਭਗਤੀ ਲਾਵੋ, ਸਚ ਨਾਨਕ ਅੰਮ੍ਰਿਤ ਪੀਏ ਜੀਓ।
ਤੀ ਲਾਵੋ ਸਚ ਨਾਨਕ ਅੰਮ੍ਰਿਤ ਪੀਏ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।